ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਕਿ ਅੱਜ ਇੱਕ ਜਿਹੜਾ ਕਿ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਸੋ ਉਸੇ ਪੱਖ ਵਿੱਚ ਗਾਰਡਨ ਪੈਲੇਸ ਵਿੱਚ ਖੜੇ ਹਾਂ, ਜਿੱਥੇ ਸਮੂਹ ਟੀਮ ਮੈਂਬਰ ਮੌਜੂਦ ਨੇ, ਪ੍ਰਧਾਨ ਸੁਖੀ ਹਰਾ ਵੀ ਜਿਹੜੇ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ। ਸਰ, ਅੱਜ ਇਸ ਕੈਂਪ ਦਾ ਜਿਹੜਾ ਵਿਸ਼ਾਲ
ਹਾਂਜੀ, ਮੈਂ ਦਰਸ਼ਨ ਅਰੋੜਾ, ਚੇਅਰਮੈਨ ਲੁਧਿਆਣਾ ਸਿਟੀਜ਼ਨ ਕੌਂਸਲ। ਜਿਹੜਾ ਸਾਰਾ ਅੱਜ ਦਾ ਉਪਰਾਲਾ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਆਦਰਸ਼ ਨਾਲ ਔਰ ਉਹਨਾਂ ਦੀ ਕਿਰਪਾ ਨਾਲ ਇਹ ਅਸੀਂ ਆਯੋਜਨ ਕਰ ਰਹੇ ਹਾਂ। ਇਹਦੇ 'ਚ ਸਾਡੇ ਸਹਿਯੋਗੀ ਹੈਗੇ ਨੇ ਲਾਇਨਸ ਕਲੱਬ ਵੈਜੀਟੇਰੀਅਨ ਔਰ ਖਾਸ ਤੌਰ ਤੇ ਮੈਂ ਆਭਾਰੀ ਹਾਂ ਡਾਕਟਰ ਵਿਲੀਅਮ ਭੱਟੀ, ਡਾਇਰੈਕਟਰ CMC, ਜਿਨ੍ਹਾਂ ਨੇ ਆਪਣੀ ਸਾਰੀ ਟੀਮ ਇੱਥੇ ਭੇਜੀ ਹੈ ਤਾਂ ਕਿ ਲੋਕਾਂ ਦਾ ਪ੍ਰੋਪਰ ਚੈੱਕਅਪ ਹੋ ਸਕੇ ਔਰ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਦਵਾਈ ਦੀ ਲੋੜ ਹੈ, ਉਹ ਦਵਾਈ ਦੇ ਸਕੀਏ, ਉਸ ਤੋਂ ਬਾਅਦ ਉਹਦੀ ਮਦਦ ਕਰ ਸਕੀਏ। ਔਰ ਖਾਸ ਤੌਰ ਤੇ ਮੈਂ ਕਹਿਣਾ ਚਾਹਾਂਗਾ ਸਾਡੇ ਵੀਰ ਸੁਖਵਿੰਦਰ ਸਿੰਘ ਜੀ ਹੋਰ, ਜਿਹਨੇ ਮੈਰਿਜ ਪੈਲਸ ਦੇ ਮਾਲਕ ਨੇ, ਜਦੋਂ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਕਿਹਾ ਮੇਰਾ ਮੈਰਿਜ ਪੈਲਸ ਤੁਹਾਡੇ ਲਈ ਖੁੱਲ੍ਹਾ ਹੈ। ਇਹਨਾਂ ਦੇ ਅਸੀਂ ਦੇਣਾ ਨਹੀਂ ਦੇ ਸਕਦੇ ਜਿਸ ਭਾਵਨਾ ਨਾਲ ਇਹਨਾਂ ਨੇ ਸਾਨੂੰ ਇੱਥੇ ਸੱਦਿਆ ਔਰ ਸਭ ਤਰ੍ਹਾਂ ਦਾ ਚਾਹ ਦਾ ਲੰਗਰ ਸਵੇਰ ਦਾ ਚੱਲ ਰਿਹਾ ਔਰ ਤੁਸੀਂ ਦੇਖ ਰਹੇ ਹੋ ਵੀ ਸੈਂਕੜਾ ਲੋਕ ਆਪਣਾ ਚੈੱਕਅਪ ਕਰਾ ਰਹੇ ਨੇ। ਅਸੀਂ ਪਿਛਲੇ ਕਈ ਸਾਲਾਂ ਤੋਂ 1000 ਕੰਬਲ ਹਰ ਸਾਲ ਗਰੀਬ ਬੱਚਿਆਂ 'ਚ ਵੰਡ ਰਹੇ ਹਾਂ, ਡਿਫਰੈਂਟ ਬੱਚਿਆਂ ਦੀ ਫੀਸ ਦਿੰਦੇ ਹਾਂ। ਇੱਕ ਵਿਕਲਾਂਗ ਸਕੂਲ ਅਡੋਪਟ ਕੀਤਾ ਹੋਇਆ। ਉਹ ਬਾਬੇ ਨਾਨਕ ਔਰ ਗੁਰੂ ਗੋਬਿੰਦ ਸਿੰਘ ਦੀ ਆਦਰਸ਼ ਔਰ ਕਿਰਪਾ ਨਾਲ ਇਹ ਸਭ ਕੁਝ ਹੋ ਰਿਹਾ। ਬਾਬਾ ਕਿਰਪਾ ਕਰੇ ਤੇ ਇਸੇ ਤਰ੍ਹਾਂ ਅਸੀਂ ਹਰ ਸਾਲ ਇੱਕ ਵੱਡਾ ਕੈਂਪ ਲਗਾਇਆ ਕਰਾਂਗੇ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਵਿਸ਼ਾਲ ਕੈਂਪ ਦਾ ਆਯੋਜਨ ਕੀਤਾ ਗਿਆ ਸਰ?
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਜ ਜਨਮ ਦਿਹਾੜੇ ਤੇ ਲਾਇਨਸ ਕਲੱਬ ਔਰ ਲੁਧਿਆਣਾ ਸਿਟੀਜ਼ਨ ਕੌਂਸਲ ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ CMC hospital ਉਹਨਾਂ ਦੀ ਇੱਕ ਜੋ ਮੈਂ ਕਹੂੰਗਾ, ਜਿਵੇਂ ਹੁਣ ਅਰੋੜਾ ਜੀ ਨੇ ਜ਼ਿਕਰ ਕੀਤਾ ਵੀ ਕਰੀਮ ਸਭ ਸੀਨੀਅਰ ਡਾਕਟਰ, ਤਾਂ ਕਿ ਉਹ ਸਾਡੇ ਇਲਾਕੇ ਦੇ ਵਿੱਚ, ਸਾਹਨੇਵਾਲ ਇਲਾਕੇ ਦੇ ਵਿੱਚ ਇੱਕ ਕੈਂਪ ਆਯੋਜਿਤ ਕੀਤਾ। ਔਰ ਮੈਂ ਉਸ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰੂੰਗਾ ਇਹਨਾਂ ਦਾ ਕਿ ਉਹਨਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਸਾਡੇ ਲੋੜਵੰਦ ਲੋਕਾਂ ਦਾ ਕਿ ਉਹ ਜੋ ਕਿ ਨਹੀਂ ਟਰੈਵਲ ਕਰ ਸਕਦੇ, ਕੋਈ CMC ਤੱਕ ਨਹੀਂ ਪਹੁੰਚ ਕਰ ਸਕਦੇ, ਵੀ ਉਹ ਆਪਣਾ ਇੱਥੇ ਰੂਬਰੂ ਹੋ ਕੇ ਇਹਨਾਂ ਸੀਨੀਅਰ ਡਾਕਟਰਾਂ ਤੋਂ ਇਲਾਜ ਕਰਾ ਸਕਣ ਜਾਂ ਉਹਨਾਂ ਤੋਂ ਕੋਈ ਪਤਾ ਹੀ ਲੱਗਦਾ ਵੀ ਬਿਮਾਰੀ ਕੀ ਹੈ। ਅੱਜ ਹਿੰਦੁਸਤਾਨ ਸ਼ੂਗਰ ਦਾ ਇੱਕ ਕੈਪੀਟਲ ਬਣ ਗਿਆ। ਜੇਕਰ ਵਰਲਡ ਦੇ ਵਿੱਚ ਆਪਾਂ ਦੇਖਦੇ ਹਾਂ, ਸਭ ਤੋਂ ਜ਼ਿਆਦਾ ਅੱਜ ਪੇਸ਼ੈਂਟ ਹਿੰਦੁਸਤਾਨ ਦੇ ਵਿੱਚ ਹੈ ਸ਼ੂਗਰ ਦਾ। ਸੋ ਉਹ ਵੀ ਇੱਕ ਸਪੈਸ਼ਲ ਇੱਥੇ ਟੈਸਟ ਹੋ ਰਿਹਾ ਨੇ, ਹਰ ਇੱਕ ਬੰਦੇ ਦੇ ਸ਼ੂਗਰ ਦੇ ਟੈਸਟ ਹੋ ਰਹੇ ਨੇ, ECG ਹੋ ਰਹੀ ਹੈ ਔਰ ਆਰਥੋ ਦੇ ਡਾਕਟਰ ਬੈਠੇ ਨੇ, ਲੇਡੀਜ਼ ਦੇ ਡਾਕਟਰ ਬੈਠੇ ਆ।
ਸੋ ਇੱਕ ਇਸ ਪਵਿੱਤਰ ਦਿਹਾੜੀ ਤੇ ਮੈਂ ਇੱਕ ਵਾਰੀ ਫੇਰ ਦਰਸ਼ਨ ਅਰੋੜਾ ਜੀ, ਸਰਦਾਰ ਅਵਤਾਰ ਸਿੰਘ ਜੀ ਔਰ ਇਹਨਾਂ ਦੀ ਸਾਰੀਆਂ ਜੋ ਟੀਮ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਹੋਰ ਕਿਹੜੀ ਕਿਹੜੀ ਟੀਮ ਹੈ ਇੱਥੇ?
ਤੇ ਮੇਨ ਤਾਂ CMC ਦੇ ਹੀ ਸਾਰੇ ਡਾਕਟਰ ਨੇ।
ਸਾਰੇ ਡਾਕਟਰ ਦੀ ਹਰ ਚੀਜ਼ ਦਾ ਚੈੱਕਅਪ ਹੋ,
ਇਹ ਤਕਰੀਬਨ 10 ਅਲੱਗ-ਅਲੱਗ ਉਹ ਹੈਗੇ ਨੇ, ਆਪਣੇ ਕੈਬਨ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜਾ ਕੇ। ਕੋਈ ਆਰਥੋ ਦਾ ਹੈ, ਕੋਈ ਹਾਰਟ ਦੀ ਹੋ ਰਹੀ ਹੈ, ECG ਹੋ ਰਹੀ ਹੈ, ਜਨਰਲ ਮੈਡੀਸਨ ਹੋ ਰਹੀ, ਬੱਚਿਆਂ ਦੀ ਹੈ।
ਕੋਈ ਜਨਰਲ ਮੈਡੀਸਨ ਹੈ, ਕੋਈ ਹਾਰਟ ਦੀ ਹੈ,
ਸੋ ਕੋਈ ਵੀ ਆਪਣਾ ਆ ਕੇ, ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਸੀਂ ਮੀਡੀਆ ਦੇ ਥਰੂ ਕਿ ਹਾਲੇ ਵੀ ਬਹੁਤ ਵਕਤ ਹੈ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਲੋਕ ਇਸ ਚੀਜ਼ ਦਾ ਫਾਇਦਾ ਉਠਾ ਸਕਣ, ਉਹ ਆਉਣ ਇੱਥੇ ਔਰ ਆ ਕੇ।
ਕਿੰਨੇ ਵਜੇ ਤੱਕ ਜਿਹੜਾ ਕੈਂਪ ਇੱਥੇ ਆਯੋਜਿਤ ਹੋਇਆ?
ਤਕਰੀਬਨ 4 ਵਜੇ ਤੱਕ ਕੈਂਪ ਚੱਲੇਗਾ।
ਔਰ ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਪਹਿਲੀ ਵਾਰ ਤੁਸੀਂ ਉਪਰਾਲਾ ਕੀਤਾ ਵਾ ਇਸ ਨੇ, ਤਾਂ ਕਿਸ ਤਰ੍ਹਾਂ ਦਾ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਅੱਜ ਪ੍ਰਕਾਰ?
ਨਹੀਂ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਹੀ ਇੱਕ ਅੱਜ ਤੋਂ 24 ਤਰੀਕ ਨੂੰ, 24 ਨਵੰਬਰ ਨੂੰ ਇੱਥੇ ਅੱਖਾਂ ਦਾ ਇੱਕ ਕੈਂਪ ਲੱਗਿਆ ਸੀ ਇੱਥੇ ਗਾਰਡਨ ਰਿਜ਼ੋਰਟ 'ਚ। ਉਹਦੇ ਵਿੱਚ ਬੜਾ ਸੋਹਣਾ ਹੰਗਾਰਾ ਸੀਗਾ ਪਬਲਿਕ ਦਾ। ਤਕਰੀਬਨ 250 ਦੇ ਕਰੀਬ ਪੇਸ਼ੈਂਟ ਇੱਥੇ ਆਇਆ ਔਰ 22 ਉਹਨਾਂ ਦੇ ਵਿੱਚੋਂ ਜਿਹੜੇ ਲੋੜਵੰਦ ਸੀਗੇ, ਉਹਨਾਂ ਦਾ ਸ਼ੰਕਰਾ ਹਸਪੀਟਲ ਦੇ ਵਿੱਚ ਆਪਰੇਸ਼ਨ ਕਰਾਇਆ ਗਿਆ।
ਆਪਰੇਸ਼ਨ ਕਰਨ ਵਾਲੇ।
ਔਰ ਬੜਾ ਅੱਜ ਵੀ ਲੋਕ ਆ ਰਹੇ ਨੇ ਜਿਹੜੇ ਕਹਿੰਦੇ ਨੇ ਵੀ ਸਾਡਾ ਅੱਖਾਂ ਦਾ ਇੱਕ ਮੇਜਰ ਚੀਜ਼ ਆ। ਮੈਂ ਫਿਰ ਬੇਨਤੀ ਕਰੂੰਗਾ ਇਹਨਾਂ ਆਰਗੇਨਾਈਜੇਸ਼ਨਸ ਨੂੰ ਕਿ ਸਾਡੇ ਦਰਵਾਜ਼ੇ ਤਾਂ ਹਮੇਸ਼ਾ ਹੀ ਖੁੱਲ੍ਹੇ ਨੇ ਤੇ ਜਦੋਂ ਮਰਜ਼ੀ, ਜਦੋਂ ਵੀ ਹੁਕਮ ਕਰਨਗੇ ਤੇ ਇਹੋ ਜਿਹੇ ਉੱਦਮ ਲਈ ਅਸੀਂ ਤਿਆਰ ਹਾਂ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਮੁੱਖ ਰੂਪ ਦੇ ਵਿੱਚ ਜਿਸ ਤਰ੍ਹਾਂ ਅੱਜ ਕਿਹੜੀ ਕਿਹੜੀ ਇੱਥੇ ਮਤਲਬ ਕਿਸ ਤਰ੍ਹਾਂ ਦੇ ਜਿਹੜੇ ਟੈਸਟ ਵਗੈਰਾ ਹੁੰਦੇ ਨੇ ਜਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਨੇ?
ਸਰ, ਇੱਥੇ ਇੱਕ ਫੁੱਲ ਫਲੈਜ, ਸਭ ਤੋਂ ਖੁਸ਼ੀ ਦੀ ਗੱਲ ਤਾਂ ਇਹ ਹੈ, ਇੱਕ ਜਿਹੜੀ ਸਾਡੇ ਕੋਲ ਟੀਮ ਹੈ ਉਹ CMC ਦੇ ਸਪੈਸ਼ਲਿਸਟ ਡਾਕਟਰ ਦੀ ਹੈ। ਅਸੀਂ ਇਹ ਨਹੀਂ ਕੋਈ ਜਨਰਲੀ ਇੱਕ ਕੈਂਪ ਲਗਾਇਆ ਜਾਂ ਇੱਕ ਬਹੁਤ ਅੱਛੇ ਜਿਹੜੇ ਡਾਕਟਰ ਐਕਸਪਰਟ ਨੇ CMC hospital ਦੇ, ਉਹ ਸਾਰੇ ਡਾਕਟਰਸ ਸਾਡੇ ਕੋਲ ਇੱਥੇ ਆਏ ਨੇ ਜੀ। ਔਰ ਉਹ ਉਹਨਾਂ ਦੇ ਵਿੱਚ ਮੈਡੀਸਨ ਹੈ ਜੀ, ਸਕਿਨ ਹੈ, ਗਾਇਨੀ ਡਿਪਾਰਟਮੈਂਟ ਹੈ, ਪੀਡੀਆਟ੍ਰਿਕ ਡਿਪਾਰਟਮੈਂਟ ਹੈ, ਆਰਥੋ ਡਿਪਾਰਟਮੈਂਟ ਹੈ। ਇਹ ਸਾਰੇ ਡਿਪਾਰਟਮੈਂਟ ਜਿਹੜੇ ਉਹਨਾਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਉਹ ਸਾਡੇ ਕੋਲ ਅਵੇਲੇਬਲ ਨੇ ਇਸ ਟਾਈਮ। ਤੇ ਅਸੀਂ ਖੁਦ ਬੜਾ ਇਸ ਚੀਜ਼ ਦੇ ਸਾਨੂੰ ਫਖਰ ਹੋ ਰਿਹਾ ਵੀ ਅਸੀਂ ਇੱਕ ਪੂਰਾ CMC ਹੀ ਇੱਥੇ ਲੈ ਕੇ ਆ ਗਏ ਹਾਂ ਜੀ। ਤੇ ਲੋਕਾਂ ਨੂੰ ਉਹਨਾਂ ਦਾ ਮੈਕਸਿਮਮ ਫਾਇਦਾ ਉਠਾਉਣਾ ਚਾਹੀਦਾ ਜੀ ਜਿਹੜਾ ਹੈ ਜੀ।
ਚਲੋ, ਜਿਸ ਤਰੀਕੇ ਨਾਲ ਦਵਾਈਆਂ ਦੀ ਗੱਲ ਕੀਤੀ ਜਾਂਦੀ ਹੈ, ਦਵਾਈਆਂ ਤੁਸੀਂ ਦੇ ਰਹੇ ਹੋ ਇੱਥੇ।
ਹਾਂਜੀ, ਅਸੀਂ ਜੋ ਵੀ ਡਾਕਟਰ ਰਿਕਮੈਂਡ ਕਰ ਰਹੇ ਨੇ, ਉਹ ਉਹਦੇ ਨਾਲ ਦਵਾਈਆਂ ਵੀ ਫ੍ਰੀ ਨੇ ਜੀ ਸਾਰੀਆਂ। ਕੋਈ ਉਹ ਦਵਾਈਆਂ ਦਾ ਚਾਰਜ ਨਹੀਂ ਲਿਆ ਜਾ ਰਿਹਾ। ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਕਿਸੇ ਦੀ ਕੋਈ ਪ੍ਰੋਬਲਮਸ ਹੈ, ਜੋ ਡਾਕਟਰ ਸਾਹਿਬ ਰਿਕਮੈਂਡ ਕਰ ਰਹੇ, ਉਹ ਪ੍ਰੈਸਕ੍ਰਿਪਸ਼ਨ ਸਲਿੱਪ ਦਿੱਤੀ ਜਾ ਰਹੀ ਹੈ ਜੀ।
ਉਹ ਮੈਡੀਸਨ ਸਾਰੀਆਂ ਨਾਲ ਫ੍ਰੀ ਦਿੱਤੀਆਂ ਜਾ ਰਹੀਆਂ।
ਨੈਕਸਟ ਟਾਈਮ ਮਤਲਬ ਮੰਨ ਲਓ ਵੀ ਅੱਜ ਪੇਸ਼ੈਂਟ ਕੋਈ ਮਤਲਬ ਕੋਈ ਬਿਮਾਰੀ ਹੁੰਦਾ ਤਾਂ ਦਵਾਈ ਮੈਡੀਸਿਨ ਲੈ ਕੇ ਜਾਂਦਾ, ਤਾਂ ਨੈਕਸਟ ਟਾਈਮ ਉਸ ਨੂੰ ਕਿਸ ਤਰ੍ਹਾਂ ਦਾ ਅਵੇਲੇਬਲ ਹੈ, ਕਿਉਂਕਿ ਮੈਡੀਸਿਨ ਵਗੈਰਾ ਅੱਜ ਖਤਮ ਹੁੰਦੀਆਂ ਨੇ?
ਜੀ ਬਿਲਕੁਲ, ਅਸੀਂ ਉਹ ਸਾਡੇ ਸਾਰੇ ਨੰਬਰਸ ਇੱਥੇ ਇਹਨਾਂ ਕੋਲ ਅਵੇਲੇਬਲ ਨੇ। ਕੋਈ ਪੇਸ਼ੈਂਟ ਅਗਰ ਕਿਸੇ ਨੂੰ ਕੋਈ ਅੱਗੋਂ ਕੰਟੀਨਿਊ ਕੋਈ ਪ੍ਰੋਬਲਮਸ ਉਹ ਚੱਲ ਰਹੀ ਜਾਂ ਉਹ ਫੀਲ ਕਰਦਾ ਵੀ ਨਹੀਂ, ਮੈਨੂੰ ਕੋਈ ਪੂਅਰ ਪੇਸ਼ੈਂਟ ਜ਼ਿਆਦਾ ਨਹੀਂ ਅਫੋਰਡ ਕਰ ਸਕਦਾ, ਉਹ ਸਾਡੀ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਫ੍ਰੀ ਆਫ ਕਾਸਟ ਅਸੀਂ ਮੈਡੀਸਨ ਪ੍ਰੋਵਾਈਡ ਕਰਾਵਾਂਗੇ ਔਰ ਜਿੱਥੋਂ ਤੱਕ ਹੋ ਸਕੇ ਅਸੀਂ ਉਹਨਾਂ ਦਾ ਇਲਾਜ ਵੀ ਫ੍ਰੀ ਕਰਾਵਾਂਗੇ।
ਦੇਖੋ ਜੀ, ਜੱਗ ਜਿੰਦਿਆਂ ਦੇ ਮੇਲੇ, ਜੇ ਤੁਹਾਡੀ ਸਿਹਤ ਚੰਗੀ ਹੈ ਨਾ ਤੇ ਫਿਰ ਸਭ ਕੁਝ ਹੀ ਚੰਗਾ ਲੱਗਦਾ ਦੁਨੀਆ ਦੇ ਵਿੱਚ। ਸਭ ਤੋਂ ਕਹਿੰਦੇ ਨਾ ਜ਼ਰੂਰੀ ਹੈਗਾ ਨਿਰੋਗੀ ਕਾਇਆ, ਤੇ ਨਿਰੋਗੀ ਕਾਇਆ ਵਾਸਤੇ ਅਸੀਂ ਲੁਧਿਆਣੇ ਦੀ ਸਭ ਤੋਂ ਉੱਚ ਸੰਸਥਾ ਜਿਹੜੀ ਹੈ ਸੀਐਮਸੀ ਲੁਧਿਆਣਾ, ਉਹਨੂੰ ਚੱਕ ਕੇ ਅੱਜ ਸਾਹਨੇਵਾਲ ਲੈ ਆਂਦਾ। ਤੇ ਕੀ ਹੁੰਦਾ ਸੀਗਾ, ਸਾਡੇ ਕੋਲ ਆਉਂਦੀਆਂ ਸੀਗੀਆਂ ਕੰਪਲੇਂਟਸ ਕਿ ਸਾਹਨੇਵਾਲ ਵਾਲੇ ਜਿਹੜੇ ਉਹ ਜਾਂਦੇ ਨੇ ਸੀਐਮਸੀ ਤੇ, ਕਈ ਵਾਰੀ ਟਾਈਮ ਨਹੀਂ ਮਿਲਦਾ, ਬੜਾ ਸਾਰੀ ਦਿਹਾੜੀ ਭੰਨਣੀ ਪੈਂਦੀ ਹੈ। ਤੇ ਇਸ ਵਕਤ ਸਾਡਾ ਉਪਰਾਲਾ ਸੀਗਾ ਕਿ ਸੀਐਮਸੀ ਦੇ ਜਿਹੜੇ ਮਾਹਰ ਡਾਕਟਰ ਨੇ, ਉਹਨਾਂ ਦੀ ਟੀਮ 11 12 ਸਪੈਸ਼ਲਟੀਜ਼ ਨੇ ਜਿਹੜੀ ਇੱਥੇ ਆਈਆਂ ਹੋਈਆਂ ਨੇ, ਚਾਹੇ ਉਹ ਡਾਇਬਟੀਜ਼ ਦੇ ਨੇ, ਮੈਡੀਸਨਸ ਦੇ ਨੇ, ਕਾਰਡੀਓਲੋਜੀ ਦੇ, ਹਾਰਟ ਦੇ ਨੇ, ਚਾਹੇ ਉਹ ਸਕਿਨ ਦੇ ਨੇ, ਚਾਹੇ ਔਰਥੋ ਦੇ ਹੱਡੀਆਂ ਦੇ ਨੇ, ਔਰਤਾਂ ਦੇ ਮਾਹਰ ਨੇ, ਬੱਚਿਆਂ ਦੇ ਨੇ, ENT ਵੀ ਹੈ, ਸਾਰੇ ਚੱਕ ਕੇ ਇੱਥੇ ਲੈ ਕੇ ਆਂਦੇ ਤਾਂ ਕਿ ਇਹਨਾਂ ਦਾ ਲੋਕਾਂ ਦਾ ਇਲਾਜ ਹੋ ਸਕੇ। ਤੇ ਉਹਨਾਂ ਨੂੰ ਲੋਕੀ ਤੇ ਚਾਹ ਦਾ ਲੰਗਰ ਲਾਉਂਦੇ ਨੇ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਦਿਹਾੜਾ ਹੈ, ਜਦੋਂ ਉਹਨਾਂ ਦਾ ਜਨਮ ਦਿਨ ਆ, ਤੇ ਚਾਹ ਦੇ ਲਾਉਂਦੇ ਨੇ, ਪ੍ਰਸ਼ਾਦਿਆਂ ਦੇ ਲਾਉਂਦੇ ਨੇ। ਅਸੀਂ ਦਵਾਈਆਂ ਦਾ ਲੰਗਰ ਲਾਇਆ। ਤੁਸੀਂ ਵੇਖਿਆ ਹੋਣਾ ਕਿ ਦਵਾਈਆਂ ਵੀ ਜਿਹੜੀਆਂ ਨੇ ਫ੍ਰੀ ਦੇ ਰਹੇ ਆ, ਸ਼ੂਗਰ ਟੈਸਟਿੰਗ ਫ੍ਰੀ ਹੋ ਰਹੀ ਹੈ, ECG free ਹੋ ਰਹੀ ਹੈ। ਮੋਟਿਵ ਜਿਹੜਾ ਹੈ ਕਿ ਪੰਜਾਬ ਨੂੰ ਬਚਾਉਣਾ ਹੈ। ਅੱਜ ਪੰਜਾਬ ਦੀ ਜਵਾਨੀ ਜਿਹੜੀ ਹੈ, ਪਹਿਲੀ ਇੱਕ ਹੀ ਨਸਲ ਤੇ ਸਾਡੀ ਖਾ ਗਈ ਪਾਰਟੀਸ਼ਨ, ਦੂਜੀ ਨਸਲ ਸਾਡੀ ਖਾ ਗਈ ਜਦੋਂ 66 'ਚ ਸਾਡੀ ਵੰਡ ਹੋਈ, ਤੀਜੀ ਨਸਲ ਸਾਡੀ ਜਿਹੜੀ ਹੈ ਉਹ ਇਮੀਗ੍ਰੇਸ਼ਨ ਨੇ ਖਾ ਲਈ, ਲੋਕੀ ਬਾਹਰ ਚਲੇ ਗਏ ਬੱਚੇ ਸਾਡੇ, ਚੌਥੀ ਨਸ਼ਿਆਂ ਨੇ ਖਾ ਲਈ। ਹੁਣ ਪੰਜਾਬ ਨੂੰ ਬਚਾਉਣਾ ਕਿੱਦਾਂ? ਪੰਜਾਬ ਨੂੰ ਬਚਾਉਣਾ ਕਿ ਸਿਹਤ ਚੰਗੀ ਹੋਵੇ, ਸਾਡਾ ਨੌਜਵਾਨ ਜਿਹੜਾ ਹੈ ਉਹ ਨਸ਼ਿਆਂ ਤੋਂ ਦੂਰ ਰਵੇ ਤੇ ਸਾਡੇ ਪੰਜਾਬੀਆਂ ਨੂੰ ਬਿਮਾਰੀਆਂ ਤੋਂ ਦੂਰ ਰਿਹਾ ਜਾਵੇ। ਅੱਜ ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ, "ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ", ਤੇ ਉਸੇ ਦੇ ਹੀ ਕੋਈ ਵਰਗ ਦਾ ਬੱਚਾ ਬੰਦਾ ਹੋਵੇ, ਚਾਹੇ ਪੰਜਾਬ ਦਾ ਰਹਿਣ ਵਾਲਾ ਹੋਵੇ, ਚਾਹੇ ਪੰਜਾਬ ਤੋਂ ਬਾਹਰਲਾ ਹੋਵੇ, ਸਾਰਿਆਂ ਵਾਸਤੇ ਫ੍ਰੀ ਮੈਡੀਕਲ ਕੈਂਪ ਲੱਗਿਆ ਹੋਇਆ। ਤੁਸੀਂ ਦੇਖੋ, ਹੁਣ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਆ ਰਹੇ ਨੇ ਤੇ ਆਪਣਾ ਇਲਾਜ ਮੁਫਤ ਕਰਾ ਰਹੇ ਨੇ। ਮੈਨੂੰ ਲੱਗਦਾ ਕਿ ਇੱਦਾਂ ਦਾ ਉਪਰਾਲਾ ਵਾਹਿਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੁੰਦਾ। ਵਾਹਿਗੁਰੂ ਦੀ ਅਸੀਸ ਹੈ ਕਿ ਅਸੀਂ ਇਹ ਕਰ ਰਹੇ ਹਾਂ। ਤੇ ਅੱਗੇ ਤੋਂ ਸਾਡੀ ਮੇਰੀ ਗੱਲਬਾਤ ਚੱਲ ਰਹੀ ਹੈ ਟਾਟਾ ਮੈਮੋਰੀਅਲ ਹਸਪੀਟਲ ਵਾਲਿਆਂ ਨਾਲ ਵੀ ਕਿ ਅੱਗੇ ਤੋਂ ਕੈਂਸਰ ਦੇ ਸਪੈਸ਼ਲਿਸਟ ਟੀਮ ਇੱਥੇ ਲੈ ਕੇ ਆਵਾਂਗੇ, ਔਰ ਡੀਐਮਸੀ ਲਿਆਵਾਂਗੇ, ਪੀਜੀਆਈ ਲਿਆਵਾਂਗੇ, ਹੋਰ ਜਿੰਨੇ ਵੀ ਸਪੈਸ਼ਲਿਟੀਜ਼ ਨੇ ਉਹਨਾਂ ਨੂੰ ਲਿਆਵਾਂਗੇ। ਆ ਜਿਹੜੇ ਇਸ ਜਗ੍ਹਾ ਦੇ ਮਾਲਕ ਨੇ ਹੋਰਾ ਸਾਹਿਬ, ਉਹਨਾਂ ਦਾ ਵੀ ਬੜਾ ਯੋਗਦਾਨ, ਉਹਨਾਂ ਜਗ੍ਹਾ ਫ੍ਰੀ ਦਿੱਤੀ ਹੋਈ ਹੈ ਸਾਨੂੰ। ਲੰਗਰ ਭਰਪੂਰ ਚੱਲ ਰਿਹਾ, ਚਾਹ ਪਾਣੀ ਦਾ ਵੀ ਚੱਲ ਰਿਹਾ। ਤੇ ਇਸ ਕਰਕੇ ਪੰਜਾਬ ਨੂੰ ਬਚਾਉਣ ਦੀ ਕਵਾਇਦ ਚੱਲ ਰਹੀ ਹੈ, ਪੰਜਾਬ ਦੀ ਸਿਹਤ ਨੂੰ ਬਚਾਉਣ ਦੀ।